कैमिस्ट शॉप्स हैं उन्होंने उत्ते भी रेट किया जा रहा है आज भी आज रेट चल रहा है जेल सुपरिटेंडेंट वालों पिछले एक महीन दौरान करीब करीब पचहत्तर फोन जेल तो रिकवर होया है आज अले चल रहा है रेट ते जेल दिविच जेड़ा है कि काफी सख्ती हो गई है इस करके मोबाइल फोन अति सिम कार्ड हाँ दा, रिकवरी घटता जा रहा है पहले सौ डेढ़ सौ मोबाइल फोन रिकर होंगे महीने महीने दौरान हूँ ती चाली आ गए इस करके मैं कहना चाहूँगी कि जेल का रहा है युद्ध नशा के विरुद्ध थानू पता ही है कि पंजाब सरकार ने एक काफी वादिया मुहिम छिड़ी हुई है क्योंकि पाब के जेडे युद्ध नशा वाल तुर गए हैं उन्होंने वापस लिया ਤੇ ਉਹਨਾਂ ਨੂੰ ਜਿਹੜੇ ਵੀ ਨਸ਼ਾ ਤਸਕਰ ਨਸ਼ਾ ਵੇਚ ਰਹੇ ਉਹਨਾਂ ਨੂੰ ਫੜਨਾ ਤੋਂ ਇਹਦੇ ਚ ਕਈ ਸਾਰੇ ਕੰਮ ਅਸੀਂ ਕਰ ਰਹੇ ਹਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਜੇਲ੍ਹ ਦੇ ਵਿੱਚ ਵੀ ਅਸੀਂ ਰੇਡ ਕਰਦੇ ਹਾਂ ਕਿ ਉੱਥੇ ਜਿਹੜੇ ਨਸ਼ਾ ਤਸਕਰ ਜੇਲ੍ਹ ਦੇ ਵਿੱਚ ਹੈ ਉਹ ਆਪਣੇ ਮੋਬਾਈਲ ਦੇ ਥਰੂ ਆਪਣੇ ਨੈਕਸਸ ਦੇ ਥਰੂ ਨਸ਼ਾ ਵੇਚ ਰਹੇ ਹਨ ਇਹ ਅਸੀਂ ਕਾਸੂ ਆਪਰੇਸ਼ਨ ਕਰ ਰਹੇ ਹਾਂ ਜਿਦੇ ਵਿੱਚ ਤੁਸੀਂ ਦੇਖਦੇ ਹੋਗੇ ਕਿ ਕੋਈ ਨਸ਼ਾ ਤਸਕਰ ਜਾਂ ਕੋਈ ਵੀ ਇਸ ਤਰ੍ਹਾਂ ਲਾਕੇ ਤੇ ਫੜਿਆ ਜਾਏ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਇਸੇ ਤਰ੍ਹਾਂ ਜਿਹੜੇ ਕੈਮਿਸ ਸ਼ਾਪਸ ਹੈ

उन्होंने रिकवर किए हैं पिछले डेढ़ महीन दौरान एक मार्च दो हजार पच्ची तो लेके काफी सख्ती हो गई है घटता जा रहा है पहले सौ डेढ़ सौ मोबाइल फोन रिकवर होंगे महीने महीने दौरान तो हूँ ती चाली आ गए इस करके मैं कहना चाहवा कि जेल भी का सख्ती हो रहा है और वाइया रिजल्ट आ रहा है ਪਤਾ ਲੱਗ ਸਕਿਆ ਕਿ ਆ ਕਿਵੇਂ ਰਹੇ ਤੇ ਫਿਰ ਵੀ ਅਕੀਬ ਆ ਰਹੇ ਨੇ ਉਹਨਾਂ ਦੇ ਕੋਈ ਨਹੀਂ ਚਾਹੀਦਾ ਇਹ ਪਤਾ ਲੱਗ ਰਿਹਾ ਕਿਵੇਂ ਆ ਰਹੇ ਨੇ ਦੇਖੋ ਉਹਦੇ ਦੋ ਤਿੰਨ ਤਰੀਕੇ ਨੇ ਇੱਕ ਤਾਂ ਫੇਕਾ ਦਿੱਥੂ ਜਿਵੇਂ ਤੁਹਾਨੂੰ ਪਤਾ ਹੋਊਗਾ ਜੇਲ੍ਹ ਦੇ ਵਿੱਚ ਬਾਹਰੋਂ ਇਸ ਤਰ੍ਹਾਂ ਬਣਾ ਕੇ ਉਹਨੂੰ ਫੇਕਦੇ ਹਨ ਦੂਜਾ ਹੁੰਦਾ ਹੈ ਕਿ ਜਦੋਂ ਇਹ ਬਾਹਰ ਦਿੱਤੇ ਜਾਂਦੇ ਹਨ ਨਾ ਨੂੰ ਕੋਈ ਵਿజిਟ ਕਰਦਾ ਹੈ ਤਾਂ ਉਹ ਇਤਨੇ ਛੋਟੇ ਛੋਟੇ ਕੀ ਪੈਡ ਵਾਲੇ ਮੋਬਾਈਲ ਹੁੰਦੇ ਨੇ ਇੰਨੇ ਛੋਟੇ ਜਿਹੜੇ ਕਿ ਆਪਣੇ ਬਾਡੀ ਪਾਰਟ ਦੇ ਵਿੱਚ ਉਹ ਲੈ ਕੇ ਆ ਜਾਂਦੇ ਨੇ ਔਰ ਉਹਨੂੰ ਅਸੀਂ ਨਹੀਂ ਫੜ ਸਕਦੇ ਇਸ ਕਰਕੇ ਉਹ ਆ ਰਹੇ ਲੇਕਿਨ ਉਹ ਹੁਣ ਬਹੁਤ ਘੱਟ ਗਏ ਨੇ ਮੈਂ ਕਿਹਾ ਛੋਟੇ ਫੋਨ 'ਤੇ ਤੁਸੀਂ ਗੱਲ ਕੀਤੀ ਤੇ ਕਈ ਫੋਨ ਵੱਡੇ ਵੀ ਹੁੰਦੇ ਨੇ ਜਿੱਦਾਂ ਵੀਡੀਓ ਵੀ ਅੰਦਰੋਂ ਆਉਂਦੀਆਂ ਜੇਲ੍ਹ ਦੇ ਵਿੱਚ ਉਹ ਕਿੱਦਾਂ ਬਣਦੀਆਂ ਫਿਰ ਦੇਖੋ ਹੁਣ ਤੋਂ ਪਿਛਲੇ 2 3 4 ਮਹੀਨਾ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਘਟੀ ਹੈ ਲੇਕਿਨ ਜਿਹੜੇ ਪਹਿਲੇ ਹੁੰਦੇ ਸੀਗੇ ਉਹਦੇ 'ਚ ਨੇਚਰਲੀ ਜੇਲ੍ਹ ਦੇ ਵੀ ਕੋਈ ਛੋਟੇ-ਮੋਟੇ EMPLOYEES ਉਹਦੇ 'ਚ ਰਲੇ-ਬਿਲੇ ਹੁੰਦੇ ਸੀਗੇ ਤੋਂ ਉਹਨਾਂ ਦੇ ਖਿਲਾਫ ਵੀ ਪਰਚੇ ਦਰਜ ਹੋਏ ਹਨ 3-4 ਮੁਲਾਜ਼ਮ ਜਿਹੜੇ ਜੇਲ੍ਹ ਦੇ ਸੀਗੇ ਉਹਨਾਂ ਦੇ ਖਿਲਾਫ ਪਰਚੇ ਦਰਜ ਹੋ ਉਹ ਜੇ

ਤੁਸੀਂ ਦੱਸਤਾ ਤਾਂ ਮੈਨੂੰ ਪਤਾ ਲੱਗਿਆ ਲੇਕਿਨ ਜਿਹੜੇ ਜੇਲ੍ਹ ਦੇ ਵਿੱਚ ਹੈ ਜਿਹੜੇ ਜੇਲ੍ਹ ਦੇ ਅਫਸਰ ਹੈ ਉਹ ਉੱਥੇ ਹੀ ਰਹਿੰਦੇ ਹੈ ਉਹਨਾਂ ਦੇ ਆਪਣੇ ਵੀ ਇਨਫੋਰਮਰ ਹੁੰਦੇ ਹੈ तो उन्हें भी इनफॉर्मेशन मिलती है कि कितों कितों किस तरीके नाल की बिल्कुल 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 तो पता ही होता है सारा कार्रवाई की जाती है मैम जेकर असी गल करिए फोन पर छोटा हो चाहे बड़ा हो उसमें सिम कार्ड बनते हैं ना सिम कार्ड का पता लगता है कि किस नाम पे जो सिम चल रही है जेल में ਤਕੋ ਇਹ سیم ਕਿਹਦੇ ਨਾਲ ਤੇ ਚੱਲ ਰਹੀ ਹੈ ਕਿਸ ਤਰ੍ਹਾਂ ਨੂੰ ਯੂਜ਼ ਕੀਤਾ ਜਾ ਰਿਹਾ ਹੈ ਬਿਨਾ ਇੰਟਰਸੈਪਟ ਕੀਏ ਤੋਂ ਪਤਾ ਨਹੀਂ ਲੱਗਦਾ ਹੈ ਠੀਕ ਹੈ ਨਾ ਤੇ ਇਹ ਸਾਰਾ ਇਨਵੈਸਟੀਗੇਸ਼ਨ ਦਾ ਮੁੱਦਾ ਹੈ ਉਹਦੇ ਚ ਸਾਰਾ ਡਿਟੇਲ ਹੁੰਦਾ ਹੈ ਉਹ ਤੋਂ ਮੈਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੱਸ ਸਕਦੀ ਮੈਨੂੰ ਫੋਨ ਕੋਈ ਵੀ ਅੰਦਰ ਚੱਲ ਜਾਂਦਾ ਤੇ ਫੋਨ ਤੁਹਾਡਾ ਨਹੀਂ ਮਿਲਦਾ ਤੇ ਉਹਨਾਂ ਦਾ ਫੋਨ ਕਿੱਦਾਂ ਮਿਲ ਜਾਂਦਾ ਬੇਰੰਗ ਜਦ ਰਸਿਮ ਕਾਰਡ ਜਾਂਦਾ ਫੋਨ ਅੱਗੋਂ ਤੇ ਫੋਨ ਅੰਦਰ ਹੀ ਹੁੰਦਾ ਨਾ ਬਾਹਰ ਅਸੀਂ ਜਾਣੇ ਆ ਤੇ ਫੋਨ ਤੁਹਾਡਾ ਕਿਉਂ ਨਹੀਂ ਫਿਰ ਵੀ ਮਿਲਦਾ ਉਹਨਾਂ ਉਹਨਾਂ ਕਿੱਦਾਂ ਮਿਲਦਾ ਨੇ ਉਹਨਾਂ ਨੇ ਇਸਰ ਦੇ ਪੁਆਇੰਟ ਉਹਨਾਂ ਨੇ ਬਣਾਏ ਹੋਏ ਹਨ ਕਿ ਜਿੱਥੇ ਜਰਾ ਸਿਗਨਲ ਆਂਦਾ ਹੈ ਬਸ ਉੱਥੇ ਉਛਾ ਕੇ ਫੋਨ ਰੱਖਿਆ ਹੁੰਦਾ ਹੈ ਤਾਂ ਜਦੋਂ ਵੀ ਉਹਨਾਂ ਨੂੰ ਫੋਨ ਕਰਨਾ ਹੁੰਦਾ ਹੈ ਤਾਂ ਕਿਸੇ ਤਰੀਕੇ ਨਾਲ ਉਸ ਪੁਆਇੰਟ ਤੇ ਪਹੁੰਚਦੇ ਫੋਨ ਕਰਕੇ ਵਾਪਸ ਆ ਜਾਂਦੇ ਬਟ ਲੱਗਦਾ ਮੈਨੂੰ ਜੇ ਦੇ ਵਿੱਚ ਸਾਰੇ ਪੁਆਇੰਟ ਹੈਗੇ ਨੇ ਬਿਲਕੁਲ ਹੈਗੇ ਨੇ ਜਿਹੜਾ ਜੇਮਰ ਲੱਗਿਆ ਉਹਨਾਂ ਦਾ ਇੱਕ ਏਰੀਆ ਇੱਕ ਇਫੈਕਟਿਵ ਏਰੀਆ ਹੈ ਕਿ ਕਿੱਥੇ ਲੱਗਿਆ ਕਿੱਥੇ ਕਿੱਥੇ ਤਾਂ 20 ਦਾ ਕੋਈ ਨਾ ਕੋਈ ਤਾਂ ਡੈਡ ਪੁਆਇੰਟ ਹੋਏਗਾ ਬਟ ਇੱਕ ਜਿਹੜੇ ਜੁਧ ਨਸ਼ਾ ਦੇ